ਪਿਤਾ ਨੇ ਦਮ ਤੋੜ ਦਿੱਤਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਪੁਲਿਸ ਦੇ ਵੱਲੋਂ ਦੋਸ਼ੀ ਪੁੱਤਰ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
कल रात को
ਸਤਿ ਸ਼੍ਰੀ ਅਕਾਲ, ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਇੱਕ ਕੱਲਯੁਗੀ ਪੁੱਤਰ ਦੇ ਵੱਲੋਂ ਆਪਣੇ ਹੀ ਪਿਤਾ ਨੂੰ ਮਾਰ ਮੁਕਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪਿਤਾ ਪੁੱਤਰ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੁੰਦਾ ਹੈ ਤੇ ਇਸ ਪੁੱਤ ਦੇ ਵੱਲੋਂ ਆਪਣੇ ਹੀ ਪਿਤਾ ਦੀ ਜਾਨ ਲੈ ਲਈ ਗਈ ਹੈ। ਤਾਂ ਇਹ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਜਿੱਥੇ ਇੱਕ ਪੁੱਤਰ ਦੇ ਵੱਲੋਂ ਪਿਤਾ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਦੋਸ਼ੀ ਜਿਹੜਾ ਪੁੱਤਰ ਆ, ਉਹ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਨੂੰਹ ਪੁੱਤਰ ਦੇ ਵਿੱਚ ਝਗੜੇ ਦਾ ਬਚਾਅ ਕਰਨ ਗਿਆ ਸੀ ਪਿਤਾ, ਜਿਸ ਦੇ ਚੱਲਦਿਆਂ ਉਸ ਨੂੰ ਹੀ ਮਾਰ ਮੁਕਾਇਆ ਗਿਆ। ਤਾਂ ਦੋਸ਼ੀ ਪੁੱਤਰ ਦੇ ਵੱਲੋਂ ਆਪਣੇ ਹੀ ਪਿਤਾ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਹਿਮਾਚਲ ਪ੍ਰਦੇਸ਼ ਦੇ ਮੰਡੀ ਦੇ ਜੋਗਿੰਦਰ ਨਗਰ ਦਾ ਇਹ ਮਾਮਲਾ, ਜਿੱਥੇ ਪੁੱਤਰ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਆਪਣੇ ਹੀ ਪਿਤਾ ਦਾ ਕਤਲ ਕਰ ਦਿੱਤਾ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਘਰ ਦੇ ਵਿੱਚ ਦੇਰ ਰਾਤ ਵਿਵਾਦ ਹੁੰਦਾ ਹੈ, ਦਰਅਸਲ ਪੁੱਤਰ ਤੇ ਨੂੰਹ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ, ਤਾਂ ਉਸ ਮਾਮਲੇ ਨੂੰ ਸ਼ਾਂਤ ਕਰਾਉਣ ਦੇ ਲਈ, ਬਚਾਅ ਕਰਨ ਦੇ ਲਈ ਜਦ ਪਿਤਾ ਵਿੱਚ ਆਉਂਦਾ ਹੈ ਤਾਂ ਉਸ ਤੇ ਵੀ ਹਮਲਾ ਕੀਤਾ ਗਿਆ ਤੇ ਨੂੰਹ ਪੁੱਤਰ ਦੇ ਵਿਚਾਲੇ ਹੋਇਆ ਝਗੜਾ ਪਿਤਾ ਦੇ ਲਈ ਕਾਲ ਬਣ ਗਿਆ। ਦਰਅਸਲ ਇੱਥੇ ਪੁੱਤਰ ਦੇ ਵੱਲੋਂ ਕਿਸੇ ਨੁਕੀਲੀ ਚੀਜ਼ ਦੇ ਨਾਲ ਪਿਤਾ ਤੇ ਵਾਰ ਕੀਤੇ ਜਾਂਦੇ ਨੇ ਤੇ ਉਸ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਪਰਿਵਾਰਕ ਮੈਂਬਰ ਸ਼ਖਸ ਨੂੰ ਲੈ ਕੇ ਹਸਪਤਾਲ ਪਹੁੰਚਦੇ ਨੇ, ਪਰ ਰਸਤੇ ਦੇ ਵਿੱਚ ਹੀ ਉਸ ਦੀ ਜਾਨ ਚਲੀ ਗਈ ਹੈ। ਤਾਂ ਨੂੰਹ ਪੁੱਤ ਦੇ ਵਿੱਚ ਹੋਇਆ ਵਿਵਾਦ ਪਿਤਾ ਦੇ ਲਈ ਕਾਲ ਸਾਬਤ ਹੋਇਆ ਹੈ, ਜਿੱਥੇ ਬਚਾਅ ਕਰਨ ਗਿਆ ਪਿਤਾ, ਜਿਸ ਤੇ ਤੇਜ਼ਧਾਰ ਹਥਿਆਰ ਦੇ ਨਾਲ ਪੁੱਤ ਨੇ ਹਮਲਾ ਕੀਤਾ ਹੈ ਤੇ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਹੋਇਆਂ ਪਿਤਾ ਨੇ ਦਮ ਤੋੜ ਦਿੱਤਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਪੁਲਿਸ ਦੇ ਵੱਲੋਂ ਦੋਸ਼ੀ ਪੁੱਤਰ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
कल रात को एक मामला सामने आया था जोगिंदर नगर थाना एरिया में, जिसमें रिपोर्ट मिली थी कि एक बुज़ुर्ग हैं जिनके ऊपर हमला हुआ है, जिनको स्टैब करके हिट अटैक किया गया, जिसमें उनकी मौत हो गई। जो इसमें एक्यूज्ड हैं वो उन्हीं का बेटा है। Accused is Mukesh Kumar, he son of the deceased only. Police ने कार्रवाई करते हुए इसमें एफआईआर दर्ज कर ली है और जो एक्यूज्ड है उसको भी डिटेन कर लिया गया है। जो डिसीज्ड हैं उनका पोस्टमार्टम अभी कराया जा रहा है और आगे की कार्रवाई अभी जारी है।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਇੱਕ ਕੱਲਯੁਗੀ ਪੁੱਤਰ ਦੇ ਵੱਲੋਂ ਆਪਣੇ ਹੀ ਪਿਤਾ ਨੂੰ ਮਾਰ ਮੁਕਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪਿਤਾ ਪੁੱਤਰ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੁੰਦਾ ਹੈ ਤੇ ਇਸ ਪੁੱਤ ਦੇ ਵੱਲੋਂ ਆਪਣੇ ਹੀ ਪਿਤਾ ਦੀ ਜਾਨ ਲੈ ਲਈ ਗਈ ਹੈ। ਤਾਂ ਇਹ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਜਿੱਥੇ ਇੱਕ ਪੁੱਤਰ ਦੇ ਵੱਲੋਂ ਪਿਤਾ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਦੋਸ਼ੀ ਜਿਹੜਾ ਪੁੱਤਰ ਆ, ਉਹ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਨੂੰਹ ਪੁੱਤਰ ਦੇ ਵਿੱਚ ਝਗੜੇ ਦਾ ਬਚਾਅ ਕਰਨ ਗਿਆ ਸੀ ਪਿਤਾ, ਜਿਸ ਦੇ ਚੱਲਦਿਆਂ ਉਸ ਨੂੰ ਹੀ ਮਾਰ ਮੁਕਾਇਆ ਗਿਆ। ਤਾਂ ਦੋਸ਼ੀ ਪੁੱਤਰ ਦੇ ਵੱਲੋਂ ਆਪਣੇ ਹੀ ਪਿਤਾ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਹਿਮਾਚਲ ਪ੍ਰਦੇਸ਼ ਦੇ ਮੰਡੀ ਦੇ ਜੋਗਿੰਦਰ ਨਗਰ ਦਾ ਇਹ ਮਾਮਲਾ, ਜਿੱਥੇ ਪੁੱਤਰ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਆਪਣੇ ਹੀ ਪਿਤਾ ਦਾ ਕਤਲ ਕਰ ਦਿੱਤਾ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਘਰ ਦੇ ਵਿੱਚ ਦੇਰ ਰਾਤ ਵਿਵਾਦ ਹੁੰਦਾ ਹੈ, ਦਰਅਸਲ ਪੁੱਤਰ ਤੇ ਨੂੰਹ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ, ਤਾਂ ਉਸ ਮਾਮਲੇ ਨੂੰ ਸ਼ਾਂਤ ਕਰਾਉਣ ਦੇ ਲਈ, ਬਚਾਅ ਕਰਨ ਦੇ ਲਈ ਜਦ ਪਿਤਾ ਵਿੱਚ ਆਉਂਦਾ ਹੈ ਤਾਂ ਉਸ ਤੇ ਵੀ ਹਮਲਾ ਕੀਤਾ ਗਿਆ ਤੇ ਨੂੰਹ ਪੁੱਤਰ ਦੇ ਵਿਚਾਲੇ ਹੋਇਆ ਝਗੜਾ ਪਿਤਾ ਦੇ ਲਈ ਕਾਲ ਬਣ ਗਿਆ। ਦਰਅਸਲ ਇੱਥੇ ਪੁੱਤਰ ਦੇ ਵੱਲੋਂ ਕਿਸੇ ਨੁਕੀਲੀ ਚੀਜ਼ ਦੇ ਨਾਲ ਪਿਤਾ ਤੇ ਵਾਰ ਕੀਤੇ ਜਾਂਦੇ ਨੇ ਤੇ ਉਸ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਪਰਿਵਾਰਕ ਮੈਂਬਰ ਸ਼ਖਸ ਨੂੰ ਲੈ ਕੇ ਹਸਪਤਾਲ ਪਹੁੰਚਦੇ ਨੇ, ਪਰ ਰਸਤੇ ਦੇ ਵਿੱਚ ਹੀ ਉਸ ਦੀ ਜਾਨ ਚਲੀ ਗਈ ਹੈ। ਤਾਂ ਨੂੰਹ ਪੁੱਤ ਦੇ ਵਿੱਚ ਹੋਇਆ ਵਿਵਾਦ ਪਿਤਾ ਦੇ ਲਈ ਕਾਲ ਸਾਬਤ ਹੋਇਆ ਹੈ, ਜਿੱਥੇ ਬਚਾਅ ਕਰਨ ਗਿਆ ਪਿਤਾ, ਜਿਸ ਤੇ ਤੇਜ਼ਧਾਰ ਹਥਿਆਰ ਦੇ ਨਾਲ ਪੁੱਤ ਨੇ ਹਮਲਾ ਕੀਤਾ ਹੈ ਤੇ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਹੋਇਆਂ ਪਿਤਾ ਨੇ ਦਮ ਤੋੜ ਦਿੱਤਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਪੁਲਿਸ ਦੇ ਵੱਲੋਂ ਦੋਸ਼ੀ ਪੁੱਤਰ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
कल रात को एक मामला सामने आया था जोगिंदर नगर थाना एरिया में, जिसमें रिपोर्ट मिली थी कि एक बुज़ुर्ग हैं जिनके ऊपर हमला हुआ है, जिनको स्टैब करके हिट अटैक किया गया, जिसमें उनकी मौत हो गई। जो इसमें एक्यूज्ड हैं वो उन्हीं का बेटा है। Accused is Mukesh Kumar, he son of the deceased only. Police ने कार्रवाई करते हुए इसमें एफआईआर दर्ज कर ली है और जो एक्यूज्ड है उसको भी डिटेन कर लिया गया है। जो डिसीज्ड हैं उनका पोस्टमार्टम अभी कराया जा रहा है और आगे की कार्रवाई अभी जारी है।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਇੱਕ ਕੱਲਯੁਗੀ ਪੁੱਤਰ ਦੇ ਵੱਲੋਂ ਆਪਣੇ ਹੀ ਪਿਤਾ ਨੂੰ ਮਾਰ ਮੁਕਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪਿਤਾ ਪੁੱਤਰ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੁੰਦਾ ਹੈ ਤੇ ਇਸ ਪੁੱਤ ਦੇ ਵੱਲੋਂ ਆਪਣੇ ਹੀ ਪਿਤਾ ਦੀ ਜਾਨ ਲੈ ਲਈ ਗਈ ਹੈ। ਤਾਂ ਇਹ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਜਿੱਥੇ ਇੱਕ ਪੁੱਤਰ ਦੇ ਵੱਲੋਂ ਪਿਤਾ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਦੋਸ਼ੀ ਜਿਹੜਾ ਪੁੱਤਰ ਆ, ਉਹ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਨੂੰਹ ਪੁੱਤਰ ਦੇ ਵਿੱਚ ਝਗੜੇ ਦਾ ਬਚਾਅ ਕਰਨ ਗਿਆ ਸੀ ਪਿਤਾ, ਜਿਸ ਦੇ ਚੱਲਦਿਆਂ ਉਸ ਨੂੰ ਹੀ ਮਾਰ ਮੁਕਾਇਆ ਗਿਆ। ਤਾਂ ਦੋਸ਼ੀ ਪੁੱਤਰ ਦੇ ਵੱਲੋਂ ਆਪਣੇ ਹੀ ਪਿਤਾ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਹਿਮਾਚਲ ਪ੍ਰਦੇਸ਼ ਦੇ ਮੰਡੀ ਦੇ ਜੋਗਿੰਦਰ ਨਗਰ ਦਾ ਇਹ ਮਾਮਲਾ, ਜਿੱਥੇ ਪੁੱਤਰ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਆਪਣੇ ਹੀ ਪਿਤਾ ਦਾ ਕਤਲ ਕਰ ਦਿੱਤਾ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਘਰ ਦੇ ਵਿੱਚ ਦੇਰ ਰਾਤ ਵਿਵਾਦ ਹੁੰਦਾ ਹੈ, ਦਰਅਸਲ ਪੁੱਤਰ ਤੇ ਨੂੰਹ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ, ਤਾਂ ਉਸ ਮਾਮਲੇ ਨੂੰ ਸ਼ਾਂਤ ਕਰਾਉਣ ਦੇ ਲਈ, ਬਚਾਅ ਕਰਨ ਦੇ ਲਈ ਜਦ ਪਿਤਾ ਵਿੱਚ ਆਉਂਦਾ ਹੈ ਤਾਂ ਉਸ ਤੇ ਵੀ ਹਮਲਾ ਕੀਤਾ ਗਿਆ ਤੇ ਨੂੰਹ ਪੁੱਤਰ ਦੇ ਵਿਚਾਲੇ ਹੋਇਆ ਝਗੜਾ ਪਿਤਾ ਦੇ ਲਈ ਕਾਲ ਬਣ ਗਿਆ। ਦਰਅਸਲ ਇੱਥੇ ਪੁੱਤਰ ਦੇ ਵੱਲੋਂ ਕਿਸੇ ਨੁਕੀਲੀ ਚੀਜ਼ ਦੇ ਨਾਲ ਪਿਤਾ ਤੇ ਵਾਰ ਕੀਤੇ ਜਾਂਦੇ ਨੇ ਤੇ ਉਸ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਪਰਿਵਾਰਕ ਮੈਂਬਰ ਸ਼ਖਸ ਨੂੰ ਲੈ ਕੇ ਹਸਪਤਾਲ ਪਹੁੰਚਦੇ ਨੇ, ਪਰ ਰਸਤੇ ਦੇ ਵਿੱਚ ਹੀ ਉਸ ਦੀ ਜਾਨ ਚਲੀ ਗਈ ਹੈ। ਤਾਂ ਨੂੰਹ ਪੁੱਤ ਦੇ ਵਿੱਚ ਹੋਇਆ ਵਿਵਾਦ ਪਿਤਾ ਦੇ ਲਈ ਕਾਲ ਸਾਬਤ ਹੋਇਆ ਹੈ, ਜਿੱਥੇ ਬਚਾਅ ਕਰਨ ਗਿਆ ਪਿਤਾ, ਜਿਸ ਤੇ ਤੇਜ਼ਧਾਰ ਹਥਿਆਰ ਦੇ ਨਾਲ ਪੁੱਤ ਨੇ ਹਮਲਾ ਕੀਤਾ ਹੈ ਤੇ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਹੋਇਆਂ ਪਿਤਾ ਨੇ ਦਮ ਤੋੜ ਦਿੱਤਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਪੁਲਿਸ ਦੇ ਵੱਲੋਂ ਦੋਸ਼ੀ ਪੁੱਤਰ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
कल रात को एक मामला सामने आया था जोगिंदर नगर थाना एरिया में, जिसमें रिपोर्ट मिली थी कि एक बुज़ुर्ग हैं जिनके ऊपर हमला हुआ है, जिनको स्टैब करके हिट अटैक किया गया, जिसमें उनकी मौत हो गई। जो इसमें एक्यूज्ड हैं वो उन्हीं का बेटा है। Accused is Mukesh Kumar, he son of the deceased only. Police ने कार्रवाई करते हुए इसमें एफआईआर दर्ज कर ली है और जो एक्यूज्ड है उसको भी डिटेन कर लिया गया है। जो डिसीज्ड हैं उनका पोस्टमार्टम अभी कराया जा रहा है और आगे की कार्रवाई अभी जारी है।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਇੱਕ ਕੱਲਯੁਗੀ ਪੁੱਤਰ ਦੇ ਵੱਲੋਂ ਆਪਣੇ ਹੀ ਪਿਤਾ ਨੂੰ ਮਾਰ ਮੁਕਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪਿਤਾ ਪੁੱਤਰ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੁੰਦਾ ਹੈ ਤੇ ਇਸ ਪੁੱਤ ਦੇ ਵੱਲੋਂ ਆਪਣੇ ਹੀ ਪਿਤਾ ਦੀ ਜਾਨ ਲੈ ਲਈ ਗਈ ਹੈ। ਤਾਂ ਇਹ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਜਿੱਥੇ ਇੱਕ ਪੁੱਤਰ ਦੇ ਵੱਲੋਂ ਪਿਤਾ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਦੋਸ਼ੀ ਜਿਹੜਾ ਪੁੱਤਰ ਆ, ਉਹ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਨੂੰਹ ਪੁੱਤਰ ਦੇ ਵਿੱਚ ਝਗੜੇ ਦਾ ਬਚਾਅ ਕਰਨ ਗਿਆ ਸੀ ਪਿਤਾ, ਜਿਸ ਦੇ ਚੱਲਦਿਆਂ ਉਸ ਨੂੰ ਹੀ ਮਾਰ ਮੁਕਾਇਆ ਗਿਆ। ਤਾਂ ਦੋਸ਼ੀ ਪੁੱਤਰ ਦੇ ਵੱਲੋਂ ਆਪਣੇ ਹੀ ਪਿਤਾ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਹਿਮਾਚਲ ਪ੍ਰਦੇਸ਼ ਦੇ ਮੰਡੀ ਦੇ ਜੋਗਿੰਦਰ ਨਗਰ ਦਾ ਇਹ ਮਾਮਲਾ, ਜਿੱਥੇ ਪੁੱਤਰ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਆਪਣੇ ਹੀ ਪਿਤਾ ਦਾ ਕਤਲ ਕਰ ਦਿੱਤਾ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਘਰ ਦੇ ਵਿੱਚ ਦੇਰ ਰਾਤ ਵਿਵਾਦ ਹੁੰਦਾ ਹੈ, ਦਰਅਸਲ ਪੁੱਤਰ ਤੇ ਨੂੰਹ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ, ਤਾਂ ਉਸ ਮਾਮਲੇ ਨੂੰ ਸ਼ਾਂਤ ਕਰਾਉਣ ਦੇ ਲਈ, ਬਚਾਅ ਕਰਨ ਦੇ ਲਈ ਜਦ ਪਿਤਾ ਵਿੱਚ ਆਉਂਦਾ ਹੈ ਤਾਂ ਉਸ ਤੇ ਵੀ ਹਮਲਾ ਕੀਤਾ ਗਿਆ ਤੇ ਨੂੰਹ ਪੁੱਤਰ ਦੇ ਵਿਚਾਲੇ ਹੋਇਆ ਝਗੜਾ ਪਿਤਾ ਦੇ ਲਈ ਕਾਲ ਬਣ ਗਿਆ। ਦਰਅਸਲ ਇੱਥੇ ਪੁੱਤਰ ਦੇ ਵੱਲੋਂ ਕਿਸੇ ਨੁਕੀਲੀ ਚੀਜ਼ ਦੇ ਨਾਲ ਪਿਤਾ ਤੇ ਵਾਰ ਕੀਤੇ ਜਾਂਦੇ ਨੇ ਤੇ ਉਸ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਪਰਿਵਾਰਕ ਮੈਂਬਰ ਸ਼ਖਸ ਨੂੰ ਲੈ ਕੇ ਹਸਪਤਾਲ ਪਹੁੰਚਦੇ ਨੇ, ਪਰ ਰਸਤੇ ਦੇ ਵਿੱਚ ਹੀ ਉਸ ਦੀ ਜਾਨ ਚਲੀ ਗਈ ਹੈ। ਤਾਂ ਨੂੰਹ ਪੁੱਤ ਦੇ ਵਿੱਚ ਹੋਇਆ ਵਿਵਾਦ ਪਿਤਾ ਦੇ ਲਈ ਕਾਲ ਸਾਬਤ ਹੋਇਆ ਹੈ, ਜਿੱਥੇ ਬਚਾਅ ਕਰਨ ਗਿਆ ਪਿਤਾ, ਜਿਸ ਤੇ ਤੇਜ਼ਧਾਰ ਹਥਿਆਰ ਦੇ ਨਾਲ ਪੁੱਤ ਨੇ ਹਮਲਾ ਕੀਤਾ ਹੈ ਤੇ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਹੋਇਆਂ ਪਿਤਾ ਨੇ ਦਮ ਤੋੜ ਦਿੱਤਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਪੁਲਿਸ ਦੇ ਵੱਲੋਂ ਦੋਸ਼ੀ ਪੁੱਤਰ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
कल रात को एक मामला सामने आया था जोगिंदर नगर थाना एरिया में, जिसमें रिपोर्ट मिली थी कि एक बुजुर्ग हैं जिनके ऊपर हमला हुआ है, जिनको स्टैब करके हिट अटैक किया गया, जिसमें उनकी मौत हो गई। जो इसमें एक्यूज्ड हैं वो उन्हीं का बेटा है। Accused is Mukesh Kumar, he son of the deceased only. Police ने कार्रवाई करते हुए इसमें एफआईआर दर्ज कर ली है और जो एक्यूज्ड है उसको भी डिटेन कर लिया गया है। जो डिसीज्ड हैं उनका पोस्टमार्टम अभी कराया जा रहा है और आगे की कार्रवाई अभी जारी है।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਇੱਕ ਕੱਲਯੁਗੀ ਪੁੱਤਰ ਦੇ ਵੱਲੋਂ ਆਪਣੇ ਹੀ ਪਿਤਾ ਨੂੰ ਮਾਰ ਮੁਕਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪਿਤਾ ਪੁੱਤਰ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੁੰਦਾ ਹੈ ਤੇ ਇਸ ਪੁੱਤ ਦੇ ਵੱਲੋਂ ਆਪਣੇ ਹੀ ਪਿਤਾ ਦੀ ਜਾਨ ਲੈ ਲਈ ਗਈ ਹੈ। ਤਾਂ ਇਹ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਜਿੱਥੇ ਇੱਕ ਪੁੱਤਰ ਦੇ ਵੱਲੋਂ ਪਿਤਾ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਦੋਸ਼ੀ ਜਿਹੜਾ ਪੁੱਤਰ ਆ, ਉਹ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਨੂੰਹ ਪੁੱਤਰ ਦੇ ਵਿੱਚ ਝਗੜੇ ਦਾ ਬਚਾਅ ਕਰਨ ਗਿਆ ਸੀ ਪਿਤਾ, ਜਿਸ ਦੇ ਚੱਲਦਿਆਂ ਉਸ ਨੂੰ ਹੀ ਮਾਰ ਮੁਕਾਇਆ ਗਿਆ। ਤਾਂ ਦੋਸ਼ੀ ਪੁੱਤਰ ਦੇ ਵੱਲੋਂ ਆਪਣੇ ਹੀ ਪਿਤਾ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਹਿਮਾਚਲ ਪ੍ਰਦੇਸ਼ ਦੇ ਮੰਡੀ ਦੇ ਜੋਗਿੰਦਰ ਨਗਰ ਦਾ ਇਹ ਮਾਮਲਾ, ਜਿੱਥੇ ਪੁੱਤਰ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਆਪਣੇ ਹੀ ਪਿਤਾ ਦਾ ਕਤਲ ਕਰ ਦਿੱਤਾ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਘਰ ਦੇ ਵਿੱਚ ਦੇਰ ਰਾਤ ਵਿਵਾਦ ਹੁੰਦਾ ਹੈ, ਦਰਅਸਲ ਪੁੱਤਰ ਤੇ ਨੂੰਹ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ, ਤਾਂ ਉਸ ਮਾਮਲੇ ਨੂੰ ਸ਼ਾਂਤ ਕਰਾਉਣ ਦੇ ਲਈ, ਬਚਾਅ ਕਰਨ ਦੇ ਲਈ ਜਦ ਪਿਤਾ ਵਿੱਚ ਆਉਂਦਾ ਹੈ ਤਾਂ ਉਸ ਤੇ ਵੀ ਹਮਲਾ ਕੀਤਾ ਗਿਆ ਤੇ ਨੂੰਹ ਪੁੱਤਰ ਦੇ ਵਿਚਾਲੇ ਹੋਇਆ ਝਗੜਾ ਪਿਤਾ ਦੇ ਲਈ ਕਾਲ ਬਣ ਗਿਆ। ਦਰਅਸਲ ਇੱਥੇ ਪੁੱਤਰ ਦੇ ਵੱਲੋਂ ਕਿਸੇ ਨੁਕੀਲੀ ਚੀਜ਼ ਦੇ ਨਾਲ ਪਿਤਾ ਤੇ ਵਾਰ ਕੀਤੇ ਜਾਂਦੇ ਨੇ ਤੇ ਉਸ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਪਰਿਵਾਰਕ ਮੈਂਬਰ ਸ਼ਖਸ ਨੂੰ ਲੈ ਕੇ ਹਸਪਤਾਲ ਪਹੁੰਚਦੇ ਨੇ, ਪਰ ਰਸਤੇ ਦੇ ਵਿੱਚ ਹੀ ਉਸ ਦੀ ਜਾਨ ਚਲੀ ਗਈ ਹੈ। ਤਾਂ ਨੂੰਹ ਪੁੱਤ ਦੇ ਵਿੱਚ ਹੋਇਆ ਵਿਵਾਦ ਪਿਤਾ ਦੇ ਲਈ ਕਾਲ ਸਾਬਤ ਹੋਇਆ ਹੈ, ਜਿੱਥੇ ਬਚਾਅ ਕਰਨ ਗਿਆ ਪਿਤਾ, ਜਿਸ ਤੇ ਤੇਜ਼ਧਾਰ ਹਥਿਆਰ ਦੇ ਨਾਲ ਪੁੱਤ ਨੇ ਹਮਲਾ ਕੀਤਾ ਹੈ ਤੇ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਹੋਇਆਂ ਪਿਤਾ ਨੇ ਦਮ ਤੋੜ ਦਿੱਤਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਪੁਲਿਸ ਦੇ ਵੱਲੋਂ ਦੋਸ਼ੀ ਪੁੱਤਰ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ।
कल रात को एक मामला सामने आया था जोगिंदर नगर थाना एरिया में, जिसमें रिपोर्ट मिली थी कि एक बुज़ुर्ग हैं जिनके ऊपर हमला हुआ है, जिनको स्टैब करके हिट अटैक किया गया, जिसमें उनकी मौत हो गई। जो इसमें एक्यूज्ड हैं वो उन्हीं का बेटा है। Accused is Mukesh Kumar, he son of the deceased only. Police ने कार्रवाई करते हुए इसमें एफआईआर दर्ज कर ली है और जो एक्यूज्ड है उसको भी डिटेन कर लिया गया है।
जो डिसीज्ड हैं उनका पोस्टमार्टम अभी कराया जा रहा है और आगे की कार्रवाई अभी जारी है।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਇੱਕ ਕੱਲਯੁਗੀ ਪੁੱਤਰ ਦੇ ਵੱਲੋਂ ਆਪਣੇ ਹੀ ਪਿਤਾ ਨੂੰ ਮਾਰ ਮੁਕਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪਿਤਾ ਪੁੱਤਰ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੁੰਦਾ ਹੈ ਤੇ ਇਸ ਪੁੱਤ ਦੇ ਵੱਲੋਂ ਆਪਣੇ ਹੀ ਪਿਤਾ ਦੀ ਜਾਨ ਲੈ ਲਈ ਗਈ ਹੈ। ਤਾਂ ਇਹ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਜਿੱਥੇ ਇੱਕ ਪੁੱਤਰ ਦੇ ਵੱਲੋਂ ਪਿਤਾ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਦੋਸ਼ੀ ਜਿਹੜਾ ਪੁੱਤਰ ਆ, ਉਹ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਨੂੰਹ ਪੁੱਤਰ ਦੇ ਵਿੱਚ ਝਗੜੇ ਦਾ ਬਚਾਅ ਕਰਨ ਗਿਆ ਸੀ ਪਿਤਾ, ਜਿਸ ਦੇ ਚੱਲਦਿਆਂ ਉਸ ਨੂੰ ਹੀ ਮਾਰ ਮੁਕਾਇਆ ਗਿਆ। ਤਾਂ ਦੋਸ਼ੀ ਪੁੱਤਰ ਦੇ ਵੱਲੋਂ ਆਪਣੇ ਹੀ ਪਿਤਾ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਹਿਮਾਚਲ ਪ੍ਰਦੇਸ਼ ਦੇ ਮੰਡੀ ਦੇ ਜੋਗਿੰਦਰ ਨਗਰ ਦਾ ਇਹ ਮਾਮਲਾ, ਜਿੱਥੇ ਪੁੱਤਰ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਆਪਣੇ ਹੀ ਪਿਤਾ ਦਾ ਕਤਲ ਕਰ ਦਿੱਤਾ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਘਰ ਦੇ ਵਿੱਚ ਦੇਰ ਰਾਤ ਵਿਵਾਦ ਹੁੰਦਾ ਹੈ, ਦਰਅਸਲ ਪੁੱਤਰ ਤੇ ਨੂੰਹ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ, ਤਾਂ ਉਸ ਮਾਮਲੇ ਨੂੰ ਸ਼ਾਂਤ ਕਰਾਉਣ ਦੇ ਲਈ, ਬਚਾਅ ਕਰਨ ਦੇ ਲਈ ਜਦ ਪਿਤਾ ਵਿੱਚ ਆਉਂਦਾ ਹੈ ਤਾਂ ਉਸ ਤੇ ਵੀ ਹਮਲਾ ਕੀਤਾ ਗਿਆ ਤੇ ਨੂੰਹ ਪੁੱਤਰ ਦੇ ਵਿਚਾਲੇ ਹੋਇਆ ਝਗੜਾ ਪਿਤਾ ਦੇ ਲਈ ਕਾਲ ਬਣ ਗਿਆ। ਦਰਅਸਲ ਇੱਥੇ ਪੁੱਤਰ ਦੇ ਵੱਲੋਂ ਕਿਸੇ ਨੁਕੀਲੀ ਚੀਜ਼ ਦੇ ਨਾਲ ਪਿਤਾ ਤੇ ਵਾਰ ਕੀਤੇ ਜਾਂਦੇ ਨੇ ਤੇ ਉਸ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਪਰਿਵਾਰਕ ਮੈਂਬਰ ਸ਼ਖਸ ਨੂੰ ਲੈ ਕੇ ਹਸਪਤਾਲ ਪਹੁੰਚਦੇ ਨੇ, ਪਰ ਰਸਤੇ ਦੇ ਵਿੱਚ ਹੀ ਉਸ ਦੀ ਜਾਨ ਚਲੀ ਗਈ ਹੈ। ਤਾਂ ਨੂੰਹ ਪੁੱਤ ਦੇ ਵਿੱਚ ਹੋਇਆ ਵਿਵਾਦ ਪਿਤਾ ਦੇ ਲਈ ਕਾਲ ਸਾਬਤ ਹੋਇਆ ਹੈ, ਜਿੱਥੇ ਬਚਾਅ ਕਰਨ ਗਿਆ ਪਿਤਾ, ਜਿਸ ਤੇ ਤੇਜ਼ਧਾਰ ਹਥਿਆਰ ਦੇ ਨਾਲ ਪੁੱਤ ਨੇ ਹਮਲਾ ਕੀਤਾ ਹੈ ਤੇ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਹੋਇਆਂ ਪਿਤਾ ਨੇ ਦਮ ਤੋੜ ਦਿੱਤਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਪੁਲਿਸ ਦੇ ਵੱਲੋਂ ਦੋਸ਼ੀ ਪੁੱਤਰ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
कल रात को एक मामला सामने आया था जोगिंदर नगर थाना एरिया में, जिसमें रिपोर्ट मिली थी कि एक बुज़ुर्ग हैं जिनके ऊपर हमला हुआ है, जिनको स्टैब करके हिट अटैक किया गया, जिसमें उनकी मौत हो गई। जो इसमें एक्यूज्ड हैं वो उन्हीं का बेटा है। Accused is Mukesh Kumar, he son of the deceased only. Police ने कार्रवाई करते हुए इसमें एफआईआर दर्ज कर ली है और जो एक्यूज्ड है उसको भी डिटेन कर लिया गया है। जो डिसीज्ड हैं उनका पोस्टमार्टम अभी कराया जा रहा है और आगे की कार्रवाई अभी जारी है।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਇੱਕ ਕੱਲਯੁਗੀ ਪੁੱਤਰ ਦੇ ਵੱਲੋਂ ਆਪਣੇ ਹੀ ਪਿਤਾ ਨੂੰ ਮਾਰ ਮੁਕਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪਿਤਾ ਪੁੱਤਰ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੁੰਦਾ ਹੈ ਤੇ ਇਸ ਪੁੱਤ ਦੇ ਵੱਲੋਂ ਆਪਣੇ ਹੀ ਪਿਤਾ ਦੀ ਜਾਨ ਲੈ ਲਈ ਗਈ ਹੈ। ਤਾਂ ਇਹ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਜਿੱਥੇ ਇੱਕ ਪੁੱਤਰ ਦੇ ਵੱਲੋਂ ਪਿਤਾ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਦੋਸ਼ੀ ਜਿਹੜਾ ਪੁੱਤਰ ਆ, ਉਹ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਨੂੰਹ ਪੁੱਤਰ ਦੇ ਵਿੱਚ ਝਗੜੇ ਦਾ ਬਚਾਅ ਕਰਨ ਗਿਆ ਸੀ ਪਿਤਾ, ਜਿਸ ਦੇ ਚੱਲਦਿਆਂ ਉਸ ਨੂੰ ਹੀ ਮਾਰ ਮੁਕਾਇਆ ਗਿਆ। ਤਾਂ ਦੋਸ਼ੀ ਪੁੱਤਰ ਦੇ ਵੱਲੋਂ ਆਪਣੇ ਹੀ ਪਿਤਾ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਹਿਮਾਚਲ ਪ੍ਰਦੇਸ਼ ਦੇ ਮੰਡੀ ਦੇ ਜੋਗਿੰਦਰ ਨਗਰ ਦਾ ਇਹ ਮਾਮਲਾ, ਜਿੱਥੇ ਪੁੱਤਰ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਆਪਣੇ ਹੀ ਪਿਤਾ ਦਾ ਕਤਲ ਕਰ ਦਿੱਤਾ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਘਰ ਦੇ ਵਿੱਚ ਦੇਰ ਰਾਤ ਵਿਵਾਦ ਹੁੰਦਾ ਹੈ, ਦਰਅਸਲ ਪੁੱਤਰ ਤੇ ਨੂੰਹ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ, ਤਾਂ ਉਸ ਮਾਮਲੇ ਨੂੰ ਸ਼ਾਂਤ ਕਰਾਉਣ ਦੇ ਲਈ, ਬਚਾਅ ਕਰਨ ਦੇ ਲਈ ਜਦ ਪਿਤਾ ਵਿੱਚ ਆਉਂਦਾ ਹੈ ਤਾਂ ਉਸ ਤੇ ਵੀ ਹਮਲਾ ਕੀਤਾ ਗਿਆ ਤੇ ਨੂੰਹ ਪੁੱਤਰ ਦੇ ਵਿਚਾਲੇ ਹੋਇਆ ਝਗੜਾ ਪਿਤਾ ਦੇ ਲਈ ਕਾਲ ਬਣ ਗਿਆ। ਦਰਅਸਲ ਇੱਥੇ ਪੁੱਤਰ ਦੇ ਵੱਲੋਂ ਕਿਸੇ ਨੁਕੀਲੀ ਚੀਜ਼ ਦੇ ਨਾਲ ਪਿਤਾ ਤੇ ਵਾਰ ਕੀਤੇ ਜਾਂਦੇ ਨੇ ਤੇ ਉਸ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਪਰਿਵਾਰਕ ਮੈਂਬਰ ਸ਼ਖਸ ਨੂੰ ਲੈ ਕੇ ਹਸਪਤਾਲ ਪਹੁੰਚਦੇ ਨੇ, ਪਰ ਰਸਤੇ ਦੇ ਵਿੱਚ ਹੀ ਉਸ ਦੀ ਜਾਨ ਚਲੀ ਗਈ ਹੈ। ਤਾਂ ਨੂੰਹ ਪੁੱਤ ਦੇ ਵਿੱਚ ਹੋਇਆ ਵਿਵਾਦ ਪਿਤਾ ਦੇ ਲਈ ਕਾਲ ਸਾਬਤ ਹੋਇਆ ਹੈ, ਜਿੱਥੇ ਬਚਾਅ ਕਰਨ ਗਿਆ ਪਿਤਾ, ਜਿਸ ਤੇ ਤੇਜ਼ਧਾਰ ਹਥਿਆਰ ਦੇ ਨਾਲ ਪੁੱਤ ਨੇ ਹਮਲਾ ਕੀਤਾ ਹੈ ਤੇ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਹੋਇਆਂ ਪਿਤਾ ਨੇ ਦਮ ਤੋੜ ਦਿੱਤਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਪੁਲਿਸ ਦੇ ਵੱਲੋਂ ਦੋਸ਼ੀ ਪੁੱਤਰ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ।
कल रात को एक मामला सामने आया था जोगिंदर नगर थाना एरिया में, जिसमें रिपोर्ट मिली थी कि एक बुजुर्ग हैं जिनके ऊपर हमला हुआ है, जिनको स्टैब करके हिट अटैक किया गया, जिसमें उनकी मौत हो गई। जो इसमें एक्यूज्ड हैं वो उन्हीं का बेटा है। Accused is Mukesh Kumar, he son of the deceased only. Police ने कार्रवाई करते हुए इसमें एफआईआर दर्ज कर ली है और जो एक्यूज्ड है उसको भी डिटेन कर लिया गया है। जो डिसीज्ड हैं उनका पोस्टमार्टम अभी कराया जा रहा है और आगे की कार्रवाई अभी जारी है।
ਸਤਿ ਸ਼੍ਰੀ ਅਕਾਲ, daily post ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਇੱਕ ਕੱਲਯੁਗੀ ਪੁੱਤਰ ਦੇ ਵੱਲੋਂ ਆਪਣੇ ਹੀ ਪਿਤਾ ਨੂੰ ਮਾਰ ਮੁਕਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪਿਤਾ ਪੁੱਤਰ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੁੰਦਾ ਹੈ ਤੇ ਇਸ ਪੁੱਤ ਦੇ ਵੱਲੋਂ ਆਪਣੇ ਹੀ ਪਿਤਾ ਦੀ ਜਾਨ ਲੈ ਲਈ ਗਈ ਹੈ। ਤਾਂ ਇਹ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਜਿੱਥੇ ਇੱਕ ਪੁੱਤਰ ਦੇ ਵੱਲੋਂ ਪਿਤਾ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ ਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਦੋਸ਼ੀ ਜਿਹੜਾ ਪੁੱਤਰ ਆ, ਉਹ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਨੂੰਹ ਪੁੱਤਰ ਦੇ ਵਿੱਚ ਝਗੜੇ ਦਾ ਬਚਾਅ ਕਰਨ ਗਿਆ ਸੀ ਪਿਤਾ, ਜਿਸ ਦੇ ਚੱਲਦਿਆਂ ਉਸ ਨੂੰ ਹੀ ਮਾਰ ਮੁਕਾਇਆ ਗਿਆ। ਤਾਂ ਦੋਸ਼ੀ ਪੁੱਤਰ ਦੇ ਵੱਲੋਂ ਆਪਣੇ ਹੀ ਪਿਤਾ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਹਿਮਾਚਲ ਪ੍ਰਦੇਸ਼ ਦੇ ਮੰਡੀ ਦੇ ਜੋਗਿੰਦਰ ਨਗਰ ਦਾ ਇਹ ਮਾਮਲਾ, ਜਿੱਥੇ ਪੁੱਤਰ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਆਪਣੇ ਹੀ ਪਿਤਾ ਦਾ ਕਤਲ ਕਰ ਦਿੱਤਾ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਘਰ ਦੇ ਵਿੱਚ ਦੇਰ ਰਾਤ ਵਿਵਾਦ ਹੁੰਦਾ ਹੈ, ਦਰਅਸਲ ਪੁੱਤਰ ਤੇ ਨੂੰਹ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ, ਤਾਂ ਉਸ ਮਾਮਲੇ ਨੂੰ ਸ਼ਾਂਤ ਕਰਾਉਣ ਦੇ ਲਈ, ਬਚਾਅ ਕਰਨ ਦੇ ਲਈ ਜਦ ਪਿਤਾ ਵਿੱਚ ਆਉਂਦਾ ਹੈ ਤਾਂ ਉਸ ਤੇ ਵੀ ਹਮਲਾ ਕੀਤਾ ਗਿਆ ਤੇ ਨੂੰਹ ਪੁੱਤਰ ਦੇ ਵਿਚਾਲੇ ਹੋਇਆ ਝਗੜਾ ਪਿਤਾ ਦੇ ਲਈ ਕਾਲ ਬਣ ਗਿਆ। ਦਰਅਸਲ ਇੱਥੇ ਪੁੱਤਰ ਦੇ ਵੱਲੋਂ ਕਿਸੇ ਨੁਕੀਲੀ ਚੀਜ਼ ਦੇ ਨਾਲ ਪਿਤਾ ਤੇ ਵਾਰ ਕੀਤੇ ਜਾਂਦੇ ਨੇ ਤੇ ਉਸ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਪਰਿਵਾਰਕ ਮੈਂਬਰ ਸ਼ਖਸ ਨੂੰ ਲੈ ਕੇ ਹਸਪਤਾਲ ਪਹੁੰਚਦੇ ਨੇ, ਪਰ ਰਸਤੇ ਦੇ ਵਿੱਚ ਹੀ ਉਸ ਦੀ ਜਾਨ ਚਲੀ ਗਈ ਹੈ। ਤਾਂ ਨੂੰਹ ਪੁੱਤ ਦੇ ਵਿੱਚ ਹੋਇਆ ਵਿਵਾਦ ਪਿਤਾ ਦੇ ਲਈ ਕਾਲ ਸਾਬਤ ਹੋਇਆ ਹੈ, ਜਿੱਥੇ ਬੱਚੇ